ਉਹ ਆਪਣਾ ਭਰਾ ਹੈਗਾ ਫਾਜ਼ਿਲਕਾ, ਠੀਕ ਹੈ। ਤੇ ਬਾਈ ਆਪਣਾ ਨੈਸ਼ਨਲ ਰਨਿੰਗ ਗੋਲਡ ਮੈਡਲ ਹੈਗਾ ਤੇ ਬਾਈ ਆਪਣਾ ਬਾਈ ਨੂੰ ਕੋਈ ਕੰਮ ਕਾਰ ਨਹੀਂ, ਮਿਹਨਤ ਦਾ ਫਲ ਨਹੀਂ ਮਿਲਿਆ ਤੇ ਉਹ ਜੂਸ ਲਗਾ ਰਿਹਾ। ਤੇ ਹੋਰ ਬਾਈ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ। ਕੀ ਕਹਿਣਾ ਚਾਹੁੰਦੇ ਹੋ ਬਾਈ ਆਪ ਤੁਸੀਂ?
ਬਈ ਆਪਾਂ ਹੈਗੇ ਨੈ- ਮੇਰਾ ਨਾਮ ਵੀ ਦੀਪਕ ਹੈਗਾ ਹੈ। ਮੈਂ ਨਾ ਨੈਸ਼ਨਲ ਮੈਡਲਿਸਟ ਹੈਗਾ ਜੀ। ਤੇ ਕੋਈ ਸਰਕਾਰ ਤੋਂ ਮਤਲਬ ਉਮੀਦ ਹੈਗੀ ਸੀ ਪਹਿਲਾਂ ਵੀ ਜੋਬ ਮਿਲ ਜੂਗੀ, ਤੇ ਜੋਬ ਆਪਾਂ ਨੂੰ ਮਿਲੀ ਨਹੀਂ, ਤੇ ਆਪਾਂ ਹੁਣ ਫਾਜ਼ਿਲਕਾ ਦੇ ਮਤਲਬ ਕਚਹਿਰੀ ਦੇ ਲਾਗੇ ਜਿਹੜਾ ਪਟਵਾਰਖਾਨਾ, ਉੱਥੇ ਆਪਾਂ ਰੇਹੜੀ ਲਾਈ ਹੋਈ ਹੈ ਜੀ।
ਇਹ ਕੀ ਮੰਗ ਆ ਤੁਹਾਡੀ ਬਾਈ ਸਰਕਾਰ ਤੋਂ?
ਮੰਗ ਤਾਂ ਇਹੀ ਹੈ ਵੀ ਮਤਲਬ ਜੋਬ ਮਿਲ ਜੇ ਮੈਨੂੰ, ਜੋਬ ਮਿਲ ਜੇ ਤਾਂ ਸਭ ਤੋਂ ਵਧੀਆ ਗੱਲ ਹੈਗੀ ਆ। ਸਰਕਾਰਾਂ ਨਾਲ ਲਾਰੇ ਲਾਉਂਦੀਆਂ ਨੇ ਤੇ ਉਹ ਕਹਿੰਦੀਆਂ ਪੀਐਨ ਦੀ ਨੌਕਰੀ ਲੈ ਲੈ ਜਾਂ ਮਤਲਬ ਗਾਰਡ ਦੀ ਨੌਕਰੀ ਲੈ ਲੈ। ਗਾਰਡ ਜਾਂ ਪੀਐਨ ਨਹੀਂ ਲੱਗਣਾ ਹੁੰਦਾ ਬਈ, ਤੇ ਇੰਨੀ ਮਿਹਨਤ ਨਾ ਕਰਦਾ ਮੈਂ ਕਿੰਨੇ ਸਾਲ ਤੱਕ, ਛੇ ਸਾਲ ਤੱਕ ਮਤਲਬ ਧੱਕੇ ਖਾਧੇ ਨੇ, ਕਦੇ ਇੱਧਰ ਜਾ, ਕਦੇ ਉੱਧਰ ਜਾ, ਟ੍ਰੇਨਾਂ 'ਚ ਧੱਕੇ ਖਾਓ, ਕਦੇ ਸਪੋਰਟਸ ਲਾਈਫ ਬਈ ਬਹੁਤ ਮਤਲਬ ਗੰਦੀ ਲਾਈਫ ਹੈਗੀ ਆ। ਉਹਦੇ 'ਚ ਮਤਲਬ ਘਰੋਂ ਬੰਦਾ ਤਕੜਾ ਨਾ ਹੋਵੇ ਤਾਂ ਉਹਨੂੰ ਉਹਨੂੰ ਬੜਾ ਕੁਝ ਝੱਲਣਾ ਪੈ ਜਾਂਦਾ ਹੈ। ਹਾਲੇ ਵੀ ਸਰਕਾਰਾਂ ਕਹਿੰਦੀਆਂ ਨੇ ਵੀ ਤੂੰ ਪੀਐਨ ਲੱਗ ਜਾ ਜਾਂ ਫਿਰ ਸਿਕਿਉਰਿਟੀ ਗਾਰਡ ਲੱਗ ਜਾ। ਸਿਕਿਉਰਿਟੀ ਗਾਰਡ ਤਾਂ ਬਈ ਲੱਗਣ ਨੂੰ ਪੈਟਰੋਲ ਪੰਪ 'ਤੇ ਵੀ ਲੱਗ ਜਾਂਦੇ, ਹੋਰ ਕਿਤੇ ਵਾਧੂ ਜਗ੍ਹਾ ਸਿਕਿਉਰਿਟੀ ਗਾਰਡ ਲੱਗਣ ਨੂੰ, ਤਾਂ ਇੰਨੀ ਮਿਹਨਤ ਕਿਉਂ ਕਰਦਾ ਬਈ?
ਸਹੀ ਗੱਲ ਹੈ ਬਾਈ। ਬਾਈ ਸਰਕਾਰਾਂ ਨੂੰ ਚਾਹੀਦਾ।
ਦੇਖੋ, ਬਾਈ ਨੂੰ ਇਨਸਾਫ ਚਾਹੀਦਾ ਤੇ ਬਾਈ ਆਪਣੇ ਕਚਹਿਰੀ ਦੇ ਕੋਲ ਆ ਰੱਖੇ ਬਾਈ ਨੇ ਗੰਨਿਆਂ ਦੀ ਰੇਹੜੀ, ਤੇ ਬਾਈ ਨੂੰ ਵੱਧ ਤੋਂ ਵੱਧ ਆ ਕੇ ਸਪੋਰਟ ਕਰੋ ਤੇ ਬਾਈ ਕੋਲ ਆ ਕੇ ਗੰਨਿਆਂ ਦਾ ਜੂਸ ਪਿਓ ਤੇ ਵੱਧ ਤੋਂ ਵੱਧ ਆ ਕੇ ਬਾਈ ਨੂੰ ਸਪੋਰਟ ਕਰੋ। ਆਪਾਂ ਸਰਕਾਰ ਨੂੰ ਇਹੀ ਮੰਗ ਕਰਨੇ ਆ ਤੇ ਬਾਈ ਜੀ ਦੀ ਸਪੋਰਟ ਕਰੋ ਤੁਸੀਂ।
ਹਾਂਜੀ ਮਿੱਤਰੋ, ਤੇ ਵੱਧ ਤੋਂ ਵੱਧ ਸਪੋਰਟ ਕਰੋ ਬਾਈ ਨੂੰ, ਠੀਕ ਹੈ, ਠੋਕ ਕੇ। ਤੇ ਬਾਈ ਨੂੰ ਜੋਬ ਮਿਲਣੀ ਚਾਹੀਦੀ ਹੈ। ਇੰਨਾ ਉਹਨੇ ਮਿਹਨਤ ਕੀਤੀ ਹੈ, ਗੋਲਡ ਮੈਡਲ ਲਿਆਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ, ਠੀਕ ਹੈ। ਕੋਈ ਲਿਆ ਕੇ ਵਿਖਾ ਦੇਵੇ। ਭਗਵੰਤ ਮਾਨ ਨੂੰ ਸਿੱਧਾ ਕਹਿੰਦਾ ਮੈਂ, ਠੀਕ ਹੈ, ਤੂੰ ਗੋਲਡ ਮੈਡਲ ਤੂੰ ਕਮੇਡੀ 'ਚ ਗਿਆ ਨਾ, ਤੇ ਤੂੰ ਗੋਲਡ ਮੈਡਲ ਲਿਆ ਕੇ ਵਿਖਾ ਦੇ। ਤੂੰ ਪੀ ਐਮ ਪ੍ਰਧਾਨ ਮੰਤਰੀ ਜੋ ਵੀ ਬਣ ਗਿਆ, ਠੀਕ ਹੈ, ਬਣ ਗਿਆ ਨਾ, ਤੇ ਤੂੰ ਇਹਨਾਂ ਮੈਂ ਨਸ਼ੇ ਛਡਾਓ ਕਰਾਂਗਾ, ਆਹ ਕਰਾਂਗਾ, ਖੇਡਾਂ 'ਚ ਲਿਆਵਾਂਗਾ। ਜਿਹੜੇ ਖੇਡਾਂ 'ਚ ਲੱਗੇ ਹੋਏ ਨੇ, ਜਿੰਨਾ ਗੋਲਡ ਮੈਡਲ ਹੈ, ਉਹਨਾਂ ਨੂੰ ਤਾਂ ਨੌਕਰੀਆਂ ਮਿਲ ਨਹੀਂ ਰਹੀਆਂ, ਠੀਕ ਹੈ। ਦੂਜਿਆਂ ਨੂੰ ਲਾਰੇ ਲਾ ਰਹੇ ਹੋ, ਐਵੇਂ ਨਹੀਂ ਚੱਲਣਾ। ਨੌਕਰੀ ਦੇਣੀ ਪੈਣੀ ਹੈ ਤੁਹਾਨੂੰ, ਠੀਕ ਹੈ, ਹੱਕ ਤੁਹਾਨੂੰ ਦੇਣਾ ਹੀ ਪੈਣਾ, ਠੀਕ ਹੈ। ਤੁਹਾਡੇ ਅੱਗੇ ਇਹੀ ਇਹ ਹੱਥ ਜੋੜ ਕੇ ਬੇਨਤੀ ਹੈ। ਬਾਕੀ ਭਰਾ ਨੂੰ ਸਪੋਰਟ ਕਰੋ ਆਪਣੇ ਨੂੰ, ਠੀਕ ਹੈ, ਦੱਬ ਕੇ।
ਹਾਂਜੀ ਬਈ, ਜਿਹਨੇ ਜਿਹਨੇ ਵੀ ਮਤਲਬ ਜੂਸ ਪੀਣਾ ਹੋਵੇ, ਉੱਦਾਂ ਸਪੋਰਟ ਨਹੀਂ ਕਰ ਸਕਦੇ ਤਾਂ ਆਪਾਂ ਆਪਾਂ ਕੋਲੋਂ ਜੂਸ ਪੀ ਕੇ ਜਾਓ ਹੈਂ।
ਹਾਂਜੀ।
ਆ ਖੁੱਲ੍ਹੇ ਦਰਬਾਰ ਹੈਗੇ ਨੇ ਤੇ ਆਪਣੀ ਬਈ ਸ਼ਨੀਵਾਰ ਤੇ ਐਤਵਾਰ ਨੂੰ ਆਫਰ ਹੈਗੀ ਹੈ। ਜਿਹੜਾ ਬਈ ਆਪ ਨੂੰ ਫੋਲੋ ਕਰਕੇ ਆਊਗਾ, ਉਹਦੇ ਲਈ ਮਤਲਬ ਵੀਹ ਵਾਲਾ ਲੋਟਾ ਉਹ ਪੰਦਰਾਂ ਦਾ ਹੈਗਾ ਤੇ ਤੀਹ ਵਾਲਾ ਲੋਟਾ ਉਹ ਪੱਚੀ ਰੁਪਈਆਂ ਦਾ ਹੈਗਾ। ਪੰਜ ਰੁਪਈਏ ਉਹ ਪੰਜ ਰੁਪਈਏ ਆਫ ਹੈਗੀ ਹੈ, ਸਾਰਿਆਂ ਲਈ ਹੈਗੀ ਆ ਬਈ। ਜਿਹੜਾ ਸਪੋਰਟਸਮੈਨ ਵੀਰ ਹੈਗਾ, ਜਿਹੜਾ ਖਿਡਾਰੀ ਵੀਰ ਹੈਗਾ, ਉਹਦੇ ਲਈ ਆਪਣਾ ਸਿੱਧਾ ਹੀ ਦਸ ਰੁਪਈਏ ਲੈਸ ਹੈਗਾ। ਮਤਲਬ ਜਿਹੜਾ ਵੀਹ ਵਾਲਾ ਉਹ ਦਸ ਰੁਪਈਆਂ 'ਚ, ਜਿਹੜਾ ਤੀਹ ਵਾਲਾ ਉਹ ਪੰਦਰਾਂ ਰੁਪਈਆਂ 'ਚ। ਬਈ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰੋ ਤੇ ਖਿਡਾਰੀ ਆ ਉਹ ਜ਼ਿਆਦਾ ਤੋਂ ਜ਼ਿਆਦਾ ਮੇਰੇ ਕੋਲ ਪਹੁੰਚੋ, ਤਾਂ ਕਿ ਉਹਨਾਂ ਦੀ ਆਪਾਂ ਕੋਈ ਮਦਦ ਕਰ ਸਕੀਏ। ਮੈਂ ਤਾਂ ਗੇਮ ਜਿੰਨੀ ਕਰਨੀ ਸੀ ਕਰ ਲਈ ਆ, ਆਪਾਂ ਹੁਣ ਖਿਡਾਰੀਆਂ ਨੂੰ ਗੇਮ ਹੀ ਕਰਾਉਣੀ ਆ ਤੇ ਆਪਣਾ ਜੂਸ ਪਿਆਉਣਾ ਸਾਰਿਆਂ ਨੂੰ। ਧੰਨਵਾਦ ਬਾਈ। ਬਾਕੀ ਵੀਡੀਓ ਨੂੰ ਨਾ ਦੂ- ਇੱਕ ਦੂਜੇ ਨੂੰ ਸ਼ੇਅਰ ਕਰ ਦਿਆ ਕਰੋ ਤੇ ਆਪਣੀ ਸਪੋਰਟ ਕਰੋ ਪੂਰੀ ਜ਼ਿਆਦਾ, ਹਨਾ। ਜਿੰਨੀ ਤੁਸੀਂ ਸਪੋਰਟ ਛੇਤੀ ਕਰੋਗੇ, ਉਹਨਾਂ ਜਿੰਨੀ ਵੀਡੀਓ ਸ਼ੇਅਰ ਕਰੋਗੇ, ਉਨੀ ਛੇਤੀ ਮੈਂ ਨੌਕਰੀ ਲੱਗ ਜਾਵਾਂਗਾ ਤੇ ਕਾਮਯਾਬ ਹੋ ਜਾਵਾਂਗਾ। ਮੈਨੂੰ ਬਹੁਤ ਖੁਸ਼ੀ ਹੋਊਗੀ ਅਗਰ ਤੁਸੀਂ ਮਤਲਬ ਵੀਡੀਓ ਸ਼ੇਅਰ ਕਰੋਗੇ ਜਾਂ ਫਿਰ ਇੱਧਰ ਉੱਧਰ ਭੇਜੋਗੇ, ਲਾਈਕ ਕਰੋਗੇ, ਕਮੈਂਟ ਕਰੋਗੇ ਤੇ ਫੋਲੋ ਕਰਕੇ ਰੱਖੋ ਆਪਣੇ ਵੀਰ ਨੂੰ, ਤੇ ਆਪਾਂ ਜਲਦੀ ਤੋਂ ਜਲਦੀ ਨਵਾਂ ਅਪਡੇਟ ਲੈ ਕੇ ਆਵਾਂਗੇ ਕੋਈ। ਧੰਨਵਾਦ ਬਾਈ।